ਹਾਂ ਹਾਂ, Raja warring ਜੀ।
ਇਹਦਾ ਪਤਾ ਜੀ।
ਉਹ ਲਈ ਸੋ ਨਿਹਾਲ
ਸਰਾਜ।
ਹੋਈ ਚਲੋ ਗਾਹਾਂ ਹੋਈ ਚਲੋ, ਪਾਈ ਚਲੋ, ਪਾਈ ਚਲੋ। ਕੋਈ ਨਾ ਬਾਈ। ਅੱਛਾ ਹਾਂ ਜੀ, ਨਾਲ ਹੋ ਜਾਓ, ਨਾਲ ਹੋ ਜਾਓ। ਫੋਟੋ ਖਿਚਾ ਲਓ ਪਹਿਲਾਂ, ਫੋਟੋ ਕਰਾ ਲਓ ਚਾਚਾ ਨਾਲ। ਇੱਕ ਮਿੰਟ, ਇੱਕ ਮਿੰਟ, ਇੱਧਰ ਆ ਜਾਓ ਜੀ, ਇੱਧਰ ਮਾਤਾਵਾਂ ਨੂੰ ਮਿਲ ਲਓ ਜੀ।
ਬਾਈ ਜੀ, ਆਹ ਸਾਈਡ ਖਾਲੀ ਕਰਿਓ ਥੋੜਾ ਥੋੜਾ, ਇੱਧਰ ਨੂੰ ਹੋ ਜਾਓ ਬਾਈ ਜੀ।
ਪਹਿਲਾਂ ਤਾਂ ਬਈ ਆ ਵਿਚਾਲੇ ਵਾਲੇ ਗਨਮੈਨ ਗੁਨਮੈਨ ਤੇ ਬੰਦੇ ਬੜਾ ਜਾਂ ਪਰਾਂ ਨੂੰ ਚੱਲੋ ਯਾਰ। ਤੁਹਾਨੂੰ ਆਪ ਨੂੰ ਇਹ ਦੋਵੇਂ ਪਾਸੇ ਬੰਦੇ ਬੈਠੇ, ਇਹ ਬੰਦੇ ਬੜੇ ਖਰਾਬ ਹੈ ਭੈਣ ਜੀ, ਇਹ ਬੀਬੀਆਂ ਦੇ ਅੱਗੇ ਆ ਕੇ ਖੜ ਜਾਂਦੇ ਆ। ਬਾਈ ਜੀ ਹੈਲੋ, ਪਿੱਛੇ ਚੱਲੋ ਜੀ, ਥੋੜਾ ਜਿਹਾ ਪਿੱਛੇ ਹੋ ਕਾਲੇ। ਸਰਦਾਰ ਸਾਹਿਬ ਪਿੱਛੇ ਹੋ ਜਾਓ, ਹੋਰ ਹੋ ਜਾਓ ਮਾੜਾ ਜਿਹਾ। ਬਈ ਭੂਰੇ ਪਿੰਡ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਮੇਰੀਓ ਮਾਤਾਓ ਭੈਣੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਵਾਹਿਗੁਰੂ। ਸਰਦਾਰ ਸਾਹਿਬ, ਉਹ ਮਗਰਲੇ ਬਾਬੇ ਰੌਲੇ ਪਾਈ ਜਾਂਦੇ ਆ, ਤੁਸੀਂ ਆਪ ਹੀ ਵੇਖਿਆ ਕਰੋ ਵੀ ਅਗਲੇ ਬੰਦੇ ਦੇ ਅੱਗੇ ਜਦੋਂ ਖੜਦੇ ਆ ਅਗਲਾ ਕਿੰਨਾ ਭੈੜਾ ਲੱਗਦਾ।
ਲਓ ਜੀ, ਲਓ।
ਕਾਲੇ ਹੋਰ ਪਿੱਛੇ ਹੋ ਯਾਰ।
ਬਈ ਮਾੜੀ ਬਾਂਹ ਆਪਦੀ ਉਹ ਕਰੋ। ਓਕੇ ਜੀ।
ਪਿੰਡ ਦੇ ਮੇਰੇ ਬਜ਼ੁਰਗੋ, ਨੌਜਵਾਨ ਵੀਰੋ, ਸਭ ਤੋਂ ਪਹਿਲਾਂ ਫਤਿਹ ਅਰਜ਼ ਕਰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇੱਥੇ ਕੋਈ ਭਾਸ਼ਣ ਨਹੀਂ ਸੀਗਾ, ਇਹ ਕਹਿੰਦੇ ਮਿਲਣਾ ਹੀ ਹੈ। ਸੋ ਮੈਂ ਪਰ ਗਿੱਦੜਬਾਹੇ ਤੋਂ ਆਪਦਾ ਇਲੈਕਸ਼ਨ ਛੱਡ ਕੇ ਇੱਥੇ ਆਇਆ ਹਾਂ।
ਮੇਰੀ ਤੁਹਾਨੂੰ ਬੇਨਤੀ ਹੈ ਹੱਥ ਜੋੜ ਕੇ, ਤੁਸੀਂ ਲੋਕਾਂ ਨੇ ਇੱਕ ਮੌਕਾ ਵੇਖ ਕੇ ਦੇ ਕੇ ਵੇਖ ਲਿਆ। ਤੁਸੀਂ ਆ ਸਭ ਤੋਂ ਪਹਿਲਾਂ ਤੁਸੀਂ ਲਹਿਰ ਚਲਾਈ ਇੱਥੋਂ ਬਰਨਾਲੇ ਤੇ ਸੰਗਰੂਰ ਤੋਂ, ਇੱਕ ਮੌਕਾ ਕੇਜਰੀਵਾਲ ਨੂੰ ਤੇ ਇੱਕ ਮੌਕਾ ਭਗਵੰਤ ਮਾਨ ਨੂੰ। ਹੁਣ ਤਿੰਨ ਸਾਲ ਹੋ ਗਏ ਭਗਵੰਤ ਮਾਨ ਸਾਹਿਬ ਨੂੰ ਬਣੇ ਨੂੰ। ਪੰਜਾਬ ਬਦਲਿਆ ਕਿ ਨਹੀਂ ਬਦਲਿਆ? ਪੰਜਾਬ ਤਾਂ ਨਹੀਂ ਬਦਲਿਆ, ਲੇਕਿਨ ਭਗਵੰਤ ਮਾਨ ਸਾਹਿਬ ਜ਼ਰੂਰ ਬਦਲ ਗਏ। ਕਹਿੰਦੇ ਸੀ ਮੈਂ ਕਿਸਾਨ ਦਾ ਪੁੱਤ ਹੈ, ਮੈਂ ਅਧਿਆਪਕ ਦਾ ਪੁੱਤ ਹੈ, ਮਾਸਟਰ ਜੀ ਦਾ ਬੇਟਾ ਹੈ। ਅੱਜ ਸਭ ਤੋਂ ਵੱਧ ਮਾਸਟਰਾਂ ਨੂੰ ਮਾਸਟਰ ਜੀ ਦੇ ਰਾਜ 'ਚ ਕੁੱਟਿਆ ਜਾ ਰਿਹਾ ਹੈ ਕਿ ਨਹੀਂ ਕੁੱਟਿਆ ਜਾ ਰਿਹਾ? ਕਾਂਗਰਸ ਤੇ ਅਕਾਲੀਆਂ ਦੇ ਰਾਜ 'ਚ ਨਹੀਂ ਕੋਈ ਮਾਸਟਰਾਂ ਨੂੰ ਇੰਨਾ ਕੁੱਟਿਆ ਜਿੰਨਾ ਭਗਵੰਤ ਮਾਨ ਨੇ ਉਹਨਾਂ ਦੀਆਂ ਢੂਈਆਂ ਚੇੜਤੀਆਂ, ਕੁੱਟ-ਕੁੱਟ ਕੇ ਢੂਈਆਂ ਚੇੜਤੀਆਂ। ਨਸ਼ਾ ਬੰਦ ਹੋ ਗਿਆ ਅੱਜ ਪੰਜਾਬ 'ਚੋਂ, ਚਾਰ ਗੁਣੇ ਨਸ਼ਾ ਵੱਧ ਗਿਆ। ਕਿਸਾਨੀ ਦੀ ਗੱਲ ਕਰਨ ਵਾਲੇ ਕੱਲ ਪਰਸੋਂ ਗਿੱਦੜਬਾਹੇ ਗਏ ਸੀ ਮਾਨ ਸਾਹਿਬ ਤੇ ਰਾਜੇ ਵੜਿੰਗ ਨੂੰ ਕਹਿੰਦਾ ਇਹਨੂੰ ਸੱਬਰ ਕੱਤੇ ਦਾ ਪਤਾ ਹੈ? ਮੈਨੂੰ ਸੱਬਰ ਕੱਤੇ ਦਾ ਪਤਾ ਹੈ ਜਾਂ ਨਹੀਂ ਪਤਾ? ਹਰ ਜੱਟ ਦੇ ਮੁੰਡੇ ਨੂੰ ਪਤਾ ਸੱਬਰ ਕੱਤਾ ਕੀ ਹੁੰਦਾ, ਤੰਗਲੀ ਕੀ ਹੁੰਦੀ ਹੈ, ਗੜਾਸਾ ਕੀ ਹੁੰਦਾ ਹੈ, ਕਸੀਆ ਕੀ ਹੁੰਦਾ ਹੈ, ਦਾਤਰੀ ਕੀ ਹੁੰਦੀ ਹੈ। ਇਹੋ ਜਿਹੀਆਂ ਗੱਲਾਂ ਸੁਣਾ ਸੁਣੂ ਕੇ ਲੋਕ ਤਾੜੀਆਂ ਮਾਰ ਕੇ ਉੱਠ ਜਾਂਦੇ ਆ। ਮੈਨੂੰ ਇਹ ਤਾਂ ਨਹੀਂ ਪਤਾ, ਲੇਕਿਨ ਜਦੋਂ ਕਾਂਗਰਸ ਪਾਰਟੀ ਦਾ ਰਾਜ ਸੀ ਨਾ ਮਾਤਾ ਜੀ, ਤੁਹਾਡੀ ਫਸਲ ਗਿੱਲਾ ਝੋਨਾ ਸਿੱਟਦੇ ਸੀ ਤੇ ਅਸੀਂ ਟਰਾਲੀ ਚੱਕ ਕੇ ਤੁਹਾਡੀ ਲੈ ਜਾਂਦੇ ਸੀ ਇੱਕ ਦਿਨ ਦੇ ਵਿੱਚ ਵਿੱਚ। ਅੱਜ ਪੱਚੀ ਦਿਨ ਹੋ ਗਏ ਕਿਸਾਨਾਂ ਨੂੰ ਮੰਡੀਆਂ 'ਚ ਬੈਠਿਆਂ ਨੂੰ। ਬਾਰਡਰ ਤੇ ਤੁਸੀਂ ਧਰਨਾ ਲਾਉਣ ਗਏ, ਅਸੀਂ ਤੁਹਾਨੂੰ ਦਿੱਲੀ ਬਾਰਡਰ ਤੱਕ ਛੱਡ ਕੇ ਆਏ। ਕਿਸੇ ਰਾਹ 'ਚ ਕਿਸੇ ਦੀ ਜ਼ਰੂਰਤ ਨਹੀਂ ਸੀ ਤੁਹਾਨੂੰ ਹੱਥ ਲਾਤਾ ਹੋਵੇ, ਟਿੱਕਰੀ ਬਾਰਡਰ ਤੱਕ ਛੱਡ ਗਏ। ਜਿੱਦੇ ਦਾ ਭਗਵੰਤ ਮਾਨ ਬਣਿਆ, ਸਾਨੂੰ ਸ਼ੰਭੂ ਬਾਰਡਰ ਤੇ ਖਨੌਰੀ ਬਾਰਡਰ ਨਹੀਂ ਕੋਈ ਟੱਪਣ ਦਿੰਦਾ। ਸਾਡੇ ਸਾਡੀ ਜ਼ਮੀਨ ਤੇ ਸਾਡੇ ਗੋਲੀਆਂ ਮਾਰੀਆਂ ਜਾ ਰਹੀਆਂ, ਜੇ ਨਹੀਂ ਮਾਰੀਆਂ ਜਾ ਰਹੀਆਂ ਤਾਂ ਦੱਸ ਦਿਓ। ਅੱਜ ਪੰਜਾਬ ਦਾ ਕਿਸਾਨ ਰੁਲਿਆ ਪਿਆ। ਜਿੰਨੇ ਕਿਸਾਨ ਮਰੇ, ਕਾਂਗਰਸ ਨੇ ਪੰਜ ਲੱਖ ਰੁਪਇਆ ਦਿੱਤਾ ਤੇ ਨਾਲੇ ਦਿੱਤੀ ਉਹਨਾਂ ਦੇ ਪਰਿਵਾਰ ਨੂੰ ਨੌਕਰੀ। ਭਗਵੰਤ ਸਿੰਘ ਮਾਨ ਨੇ ਕੀ ਦਿੱਤਾ ਬਈ ਤੁਹਾਨੂੰ? ਹਜ਼ਾਰ ਰੁਪਏ ਦਾ ਵਾਅਦਾ ਕੀਤਾ ਸੀ ਮੇਰੀਆਂ ਮਾਵਾਂ ਭੈਣਾਂ ਨਾਲ, ਦਿੱਤਾ? ਤਿੰਨ ਸਾਲ ਟੱਪ ਗਏ। ਪੱਚੀ ਸੌ ਰੁਪਇਆ ਪੈਨਸ਼ਨ ਦਾ ਵਾਅਦਾ ਦਿੱਤਾ ਸੀ, ਉਹ ਕਰਤਾ? ਹਰਿਆਣੇ 'ਚ ਤਿੰਨ ਹਜ਼ਾਰ ਰੁਪਇਆ ਪੈਨਸ਼ਨ ਹੈ, ਉੱਥੋਂ ਦੇ ਬਾਪੂ ਬੇਬੇ ਦਾ ਕੋਈ ਢਿੱਡ ਜ਼ਿਆਦੇ ਵੱਡਾ ਲੱਗਿਆ? ਉਹ ਵੀ ਰੋਟੀ ਉਹੀ ਖਾਂਦੇ ਆ। ਉਹਨਾਂ ਦੀ ਤਿੰਨ ਹਜ਼ਾਰ ਪੈਨਸ਼ਨ ਤੇ ਪੰਜਾਬ ਵਾਲਿਆਂ ਦੀ ਪੰਦਰਾਂ ਸੌ ਪੈਨਸ਼ਨ। ਕੁੜੀ ਦੇ ਵਿਆਹ ਤੇ ਅਸੀਂ ਇਕਵੰਜਾ ਹਜ਼ਾਰ ਦਿੰਦੇ, ਇਹਨੇ ਇੱਕ ਰੁਪਿਆ ਨਹੀਂ ਵਧਾਇਆ। ਅੱਜ ਪੰਜਾਬ ਦੇ ਹਾਲਾਤ ਇੰਨੇ ਮਾੜੇ ਹੋ ਗਏ, ਦਿਨ ਦਿਹਾੜੇ ਕਤਲੇਆਮ, ਦਿਨ ਦਿਹਾੜੇ ਲੁੱਟਾਂ ਖੋਹਾਂ, ਚੋਰੀਆਂ, ਡਕੈਤੀਆਂ, ਹਰ ਵਰਗ ਦੁਖੀ ਹੈ। ਮੈਨੂੰ ਤਾਂ ਨਹੀਂ ਲੱਗਦਾ ਵੀ ਤੁਹਾਡੇ ਪਿੰਡ 'ਚ ਕੋਈ ਤਿੰਨ ਸਾਲਾਂ ਦਾ ਕੋਈ ਬਦਲਾਅ ਆਇਆ ਹੋਵੇ। ਜੇ ਆਇਆ ਤਾਂ ਮੈਨੂੰ ਦੱਸ ਦਿਓ ਵੀ ਆਹ ਸਾਡੇ ਪਿੰਡ 'ਚ ਬਦਲਾਅ ਹੈ।
ਡੇਢ ਸੌ ਗੱਡੀ ਤੇ ਹੁਣ ਮਾਨ ਸਾਹਿਬ ਜਾਂਦੇ ਆ। ਆਮ ਆਦਮੀ ਪਾਰਟੀ ਦੇ ਜਿਹੜੇ ਛੱਤ ਤੇ ਕਾਰ ਦੀ ਤੇ ਸੌਂਦੇ ਹੁੰਦੇ ਸੀ, ਹੁਣ ਡੇਢ ਸੌ ਗੱਡੀ ਤੇ ਜਾਂਦੇ ਆ। ਬੋਲੋ, ਜਾਂਦੇ ਆ ਕਿ ਨਹੀਂ ਜਾਂਦੇ? ਕਿੰਨੇ ਵਾਰੀ ਤੁਹਾਨੂੰ ਮਿਲਣ ਆਏ ਆ ਬਰਨਾਲੇ 'ਚ? ਬਰਨਾਲੇ ਦੇ ਲੋਕਾਂ ਨੇ ਹੁਣ ਦਾਅ ਲੱਗ ਗਿਆ ਇੱਕ ਵਾਰੀ। ਹੁਣ ਮੁੱਖ ਮੰਤਰੀ ਸਾਹਿਬ ਨੂੰ ਲੱਗਦਾ ਹੈ ਕਿ ਮੁੜ ਕੇ ਪਤਾ ਨਹੀਂ ਬਣਨਾ ਕਿ ਨਹੀਂ ਬਣਨਾ, ਨਜ਼ਾਰੇ ਇੱਕ ਵਾਰੀ ਦੇ ਲੈ ਲਓ ਜਿੰਨੇ ਮਿਲਦੇ ਆ। ਸੋ ਇਹਨਾਂ ਗੱਲਾਂ ਤੇ ਗੌਰ ਫਰਮਾਇਓ। ਅੱਜ ਪਿੰਡ ਦੇ ਬਹੁਤ ਮਾੜੇ ਹਾਲ ਹੈ, ਪੰਜਾਬ ਦੇ ਬੜੇ ਹਾਲਾਤ ਮਾੜੇ ਹੈ। ਲੋਕ ਅੱਗਾਂ ਲਾ ਰਹੇ, ਉਹਨਾਂ ਤੇ ਪਰਚੇ ਦੇ ਰਹੇ। ਬਈ ਇਹਦਾ ਹੱਲ ਕੱਢੋ, ਲੋਕ ਅੱਗ ਨਾ ਲਾਉਣ। ਉਹ ਗਲਦੀ ਨਹੀਂ ਪਰਾਲੀ, ਵਾਹੀ ਨਹੀਂ ਜਾਂਦੀ। ਜਾਂ ਤਾਂ ਉਹ ਗੱਠਾਂ ਵਿਛਾਉਣ ਵਾਲੀ ਵੱਡੀ ਮਸ਼ੀਨ ਦਿਓ ਪਿੰਡਾਂ 'ਚ ਤੇ ਜਾਂ ਫਿਰ ਅੱਗ ਲਾਉਣ ਦਿਓ। ਤੁਹਾਡੇ ਜਵਾਕਾਂ ਦੇ ਪਾਸਪੋਰਟ ਖਰਾਬ ਕਰ ਦੇਣਗੇ, ਤੁਹਾਡੇ ਪਰਚੇ ਦੇ ਦੇਣਗੇ। ਸੋ ਇਹਨਾਂ ਗੱਲਾਂ ਤੇ ਤੁਸੀਂ ਲੋਕਾਂ ਨੇ ਗੌਰ ਫਰਮਾਉਣੀ ਹੈ ਸਾਰਿਆਂ ਨੇ। ਔਰ ਮੈਨੂੰ ਲੱਗਦਾ ਮੁੱਖ ਮੰਤਰੀ ਸਾਹਿਬ ਹਜੇ ਦੋ ਸਾਲ ਹੋਰ ਰਹਿਣਗੇ। ਇੱਕ ਵਾਰੀ ਜੇ ਬਰਨਾਲੇ ਦੇ ਲੋਕਾਂ ਨੇ ਹਮਕਾ ਮਾਰਤਾ ਤੇ ਸ਼ਾਇਦ ਭਗਵੰਤ ਸਿੰਘ ਮਾਨ ਦੀਆਂ ਅੱਖਾਂ ਖੁੱਲੇ ਹੋਣ ਕਿ ਮੈਂ ਗਲਤ ਕਰ ਰਿਹਾ। ਤੇ ਜੇ ਤੁਸੀਂ ਆਹ ਇਲੈਕਸ਼ਨ ਵੀ ਜਿਤਾਤਾ ਤੇ ਫੇਰ ਹੋ ਸਕਦਾ ਉਹ ਸੱਤਵੇਂ ਅਸਮਾਨ ਤੇ ਹੋ ਜੇ, ਤੁਹਾਡੀ ਕੋਈ ਗੱਲ ਨਾ ਸੁਣੇ। ਇੱਕ ਸੁਨੇਹਾ ਦੇਣ ਦੀ ਲੋੜ ਹੈ। ਜੇ ਜਵਾਕ ਸ਼ਰਾਰਤ ਕਰਦਾ ਹੋਵੇ ਨਾ, ਉਹਦੇ ਕੰਨ ਤੇ ਇੱਕ ਥੱਪੜਾ ਮਾਰ ਦਈਏ ਤੇ ਫਿਰ ਅਗਲੀ ਵਾਰੀ ਸ਼ਰਾਰਤ ਨਹੀਂ ਕਰਦਾ, ਤੇ ਜੇ ਸ਼ਰਾਰਤ ਕਰਦਾ ਹੋਵੇ, ਉਹਦੀ ਪਿੱਠ ਥਪਥਪਾ ਦਈਏ ਤਾਂ ਫਿਰ ਉਹ ਦੁਬਾਰੇ ਸ਼ਰਾਰਤ ਕਰਦਾ ਹੈ। ਸੋ ਆਹ ਮੌਕਾ ਹੈ, ਇੱਕ ਮੌਕਾ ਤੁਸੀਂ ਆ ਕਾਲੇ ਢਿੱਲੋਂ ਨੂੰ ਦੇ ਦਿਓ, ਤੁਹਾਡੀ ਸੇਵਾ ਦੇ ਵਿੱਚ ਦਿਨ ਰਾਤ ਹਾਜ਼ਰ ਕਰ ਦੇਗਾ। ਆਮ ਬੰਦਾ ਹੈ ਇਹ, ਹੈ ਅਸਲ ਵਿੱਚ ਆਮ ਬੰਦਾ ਜਿਹੜਾ ਥੱਲੇ ਉੱਠਿਆ, ਆਮ ਕਿਰਦਾਰ ਦਾ, ਲੋਕਾਂ ਵਿੱਚ ਵਿਚਰਨ ਵਾਲਾ। ਤੁਹਾਨੂੰ ਪਤਾ ਹੀ ਨਹੀਂ ਲੱਗਣਾ ਵੀ ਇਹ ਅੰਦਰ ਦਾ ਆਦਮੀ ਹੈ ਮੇਰਾ ਸਤਿਕਾਰਯੋਗ। ਮੈਂ ਅੱਜ ਇਸੇ ਕਰਕੇ ਮੇਰੀ ਧਰਮ ਪਤਨੀ ਵੀ ਚੁਣਾਵ ਲੜ ਰਹੀ ਹੈ, ਪਰ ਮੈਂ ਆਖਿਆ ਕਾਲੇ ਦੇ ਜਾਣਾ ਹੀ ਜਾਣਾ, ਸਾਡਾ ਜਿਗਰੀ ਯਾਰ ਹੈ, ਯਾਰਾਂ ਦਾ ਯਾਰ ਹੈ, ਜਿਹਦੇ ਨਾਲ ਖੜਦਾ ਫੱਟੇ ਚੱਕ ਦਿੰਦਾ। ਮੈਂ ਤੁਹਾਨੂੰ ਦੱਸਾਂ, ਭਾਵੇਂ ਭਾਵੇਂ ਆਮ ਦਰਮਿਆਨੇ ਘਰ ਤੋਂ ਹੈ। ਵੱਡੇ ਵੱਡੇ ਵੇਖ ਤਾਂ ਲਏ ਤੁਸੀਂ ਇਹ ਤੋਂ ਪਹਿਲਾਂ, ਕੋਈ ਢਿੱਲੋਂ ਵੇਖਿਆ, ਕੋਈ ਫਲਾਨਾ ਵੇਖਿਆ, ਹੁਣ ਇਸ ਮੁੰਡੇ ਨੂੰ ਜ਼ਰਾ ਵੇਖ ਲਓ। ਤੁਹਾਡੇ ਨਾਲ ਹਿੱਕ ਡਾਹ ਕੇ ਜੇ ਨਾ ਲੜੇ ਤਾਂ ਮੇਰੀ ਜ਼ਿੰਮੇਵਾਰੀ ਹੈ। ਐਵੇਂ ਇਹਨੂੰ ਵੇਖ ਕੇ ਟਿਕਟ ਨਹੀਂ ਦਿੱਤੀ, ਪਰਖ ਕੇ ਦਿੱਤੀ ਹੈ ਕਿ ਇਸ ਬੰਦੇ ਨੇ ਤੁਹਾਡੀ ਸੇਵਾ ਕਰਨੀ ਕਰਨੀ ਹੈ, ਇਹਦੇ ਚ ਦਮ ਹੈ, ਇਹਦੇ ਚ ਖਮ ਹੈ। ਜਦੋਂ ਮੈਂ ਵੀ ਦੋ ਹਜ਼ਾਰ ਬਾਰਾਂ ਚ ਟਿਕਟ ਮਿਲੀ ਸੀ, ਇਹੋ ਜਿਹਾ ਹੀ ਸੀ ਮੇਰਾ ਕੰਮ ਵੀ, ਤੇ ਲੋਕਾਂ ਨੇ ਇੰਨੀਆਂ ਵੋਟਾਂ ਪਾਈਆਂ, ਝੰਡੇ ਲੱਗੇ ਸੀ ਬਾਦਲ ਵਾਲਿਆਂ ਦੇ, ਤੇ ਜਿਤਾਇਆ ਰਾਜੇ ਵੜਿੰਗ ਨੂੰ। ਲੋਕਾਂ ਨੇ ਨਾਅਰਾ ਦਿੱਤਾ ਸੀ ਉਸ ਵੇਲੇ, ਝੰਡਾ ਛੱਤ ਤੇ ਤੇ ਵੋਟ ਹੱਥ ਤੇ। ਹੁਣ ਇਹ ਨਾਅਰਾ ਦੇ ਦੇ ਬਈ ਕਾਲਾ ਢਿੱਲੋਂ ਸਾਹਿਬ, ਝਾੜੂ ਛੱਤ ਤੇ ਤੇ ਵੋਟ ਹੱਥ ਤੇ। ਚੁੱਪ ਚਪੀਤੇ ਐਸਾ ਕੰਮ ਕਰੋ ਕਿ ਜਿਹੜੀ ਸਰਕਾਰ ਦੀ ਅਕਲ ਟਿਕਾਣੇ ਆ ਜਾਵੇ। ਮੈਂ ਤੁਹਾਨੂੰ ਇਹੀ ਬੇਨਤੀ ਕਰਨ ਵਾਸਤੇ ਇੱਥੇ ਦੋ ਮਿੰਟ ਲਾਉਣਾ ਹੈ ਕਿ ਆਉਣ ਵਾਲੀ ਵੀਹ ਤਰੀਕ ਨੂੰ ਪੰਜੇ ਵਾਲਾ ਜਿਹੜਾ ਬਟਨ ਦਬਾ ਕੇ ਤੁਸੀਂ ਕਾਲਾ ਢਿੱਲੋਂ ਨੂੰ, ਮੇਰੇ ਭਰਾ ਨੂੰ ਕਾਮਯਾਬ ਕਰਨਾ ਹੈ ਔਰ ਅਸੀਂ ਇਹਨੂੰ ਅੱਗੇ ਲੈ ਕੇ ਜਾਣ ਦਾ ਕੰਮ ਕਰਾਂਗੇ ਔਰ ਬਹੁਤ ਹੋਣਹਾਰ ਵਿਅਕਤੀ ਹੈ। ਇੰਨੇ ਕੁ ਸ਼ਬਦਾਂ ਦੇ ਨਾਲ ਹਾਜ਼ਰੀ ਕਰਿਓ ਪ੍ਰਵਾਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।